ਗੁੱਡ ਮਾਰਨਿੰਗ ਜੀ, ਅੱਜ ਹੈ 12 ਦਸੰਬਰ ਤੇ ਡੇਲੀ ਬਲੌਗ ਡੇ 114। ਤੇ ਠੰਡ ਹੋ ਗਈ ਤੇ ਸਾਲਾ ਉੱਠਣ ਨੂੰ ਦਿਲ ਨਹੀਂ ਕਰਦਾ ਹੁਣ ਰਜਾਈ ਚੋਂ। ਤੇ ਹੁਣ ਤਾਂ ਬਸ ਇਹ ਜ਼ਰੂਰੀ ਕੰਮ ਨੇ ਜਿਹੜੇ ਕਰਨ ਦੇ, ਘੋਗੜ ਨੂੰ ਛੱਡ ਕੇ ਆਉਣ ਦਾ ਸਕੂਲ, ਉਹਦੇ ਲਈ ਉੱਠਣਾ ਪੈਂਦਾ ਰਜਾਈ ਚੋਂ। ਪਰ ਭਾਈ ਸੱਚੀ ਕਹਿਣਾ, ਹੁਣ ਤਾਂ ਠੰਡ ਦਾ ਨਜ਼ਾਰਾ ਜਿਹਾ ਰਜਾਈ 'ਚ ਹੀ ਆਉਂਦਾ। ਤੇ ਬਸ ਹੁਣ ਘੋਗੜ ਨੂੰ ਛੱਡ ਕੇ ਆਉਣਾ ਸਕੂਲ, ਤੇ ਚਲੋ ਚੱਲੀਏ। ਤੇ ਮੈਂ ਘੋਗੜ ਨੂੰ ਸਕੂਲ ਛੱਡਿਆ ਆ, ਆਫਿਸ ਵੀ ਖੋਲਤਾ, ਸਫਾਈ ਸਫਾਈ ਕਰਿਆ ਆ ਉੱਥੇ। ਹੁਣ ਆਪਾਂ ਖੁਦ ਨਹਾ ਧੋ ਕੇ ਜਾਵਾਂਗੇ ਆਫਿਸ ਨੂੰ ਤਿਆਰ ਹੋ ਕੇ, ਉਹਨਾਂ ਨੂੰ ਵੱਡਾ ਵੀਰਾ ਵੀ ਆ ਜਾਊਗਾ। ਤੇ ਦੇਖਦੇ ਹਾਂ ਕੋਈ ਕੀ ਕੰਮ ਕਾਜ ਆਉਂਦਾ। ਵੈਸੇ ਕੱਲ੍ਹ ਰਾਤ ਦੋ ਟਿਕਟਾਂ ਦੀ ਕੁਐਰੀ ਸੀਗੀ, ਦੋ ਇੱਕ ਜਗ੍ਹਾ ਤੋਂ ਸੀ, ਦੋ ਇੱਕ ਜਗ੍ਹਾ ਤੋਂ ਸੀ, ਚਾਰ ਟਿਕਟਾਂ ਦੀ ਕੁਐਰੀ ਸੀ। ਅਗਰ ਉਹ ਆ ਗਈਆਂ ਤਾਂ ਵਾਹਿਗੁਰੂ ਦੀ ਮਿਹਰ ਹੋ ਜਾਊਗੀ। ਤਾਂ ਚਲੋ ਹੁਣ ਮੈਂ ਰੈਡੀ ਹੋ ਜਾ, ਤੇ ਰੈਡੀ ਹੋ ਕੇ ਮਿਲਦੇ ਹਾਂ ਫਿਰ। ਨਹਾਉਣ ਤੋਂ ਪਹਿਲਾਂ ਮੇਰੀ ਡਿਊਟੀ ਲਾ ਰਿਹਾ ਇਹ ਸ਼ੇਰ ਕਿ ਆ ਜਾ ਪਾਪਾ ਖੇਡੀਏ। ਵਾਹ, ਸਟਰੋਂਗ ਬੇਬੀ। ਨਹਾਉਣ ਜਾ ਰਿਹਾ ਸੀ ਮੈਂ, ਕਹਿੰਦਾ ਨਾ ਨਾ ਆ ਜਾ ਪਾਪਾ। ਦੇਖੋ ਖੜਾ ਲਿਆ ਦਾ, ਇਹ ਹੈਗਾ ਇਹਦਾ ਪਲੇ ਗਰਾਊਂਡ ਹੈ ਇਹਦਾ। ਇਹ ਹੈ ਮੈਂ ਨਾ ਆਇਆ ਵਾ ਹੈ ਯਾ ਯੈਸ, ਖੇਡਣ ਤੇ ਆ ਹੁਣ। ਅੱਜ ਇਸ ਬੰਦੇ ਦੇ ਸ਼ਰਾਰਤ ਦੇਖੋ। ਨੋ, ਇਹ ਕੁਛ ਨਹੀਂ ਛੇੜਨਾ, ਟੁੱਟ ਜੂਗਾ ਸਾਰਾ ਕੁਛ। ਨੋ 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 ਨੋ। ਇਹ ਕਰ ਰਿਹਾ ਸ਼ਰਾਰਤਾਂ। ਇਹ ਨਾ ਆਹ ਕਿਹੜੀ ਅਲਮਾਰੀ ਵਾਲੀ ਕੀ ਹੋ ਰਹੀ, ਟੀਵੀ ਵਾਲੀ ਅਲਮਾਰੀ ਆ, ਉਹਨੂੰ ਐਂ ਖਿੱਚ ਰਿਹਾ ਵਾ, ਕੱਢ ਰਿਹਾ। ਮੈਂ ਕਿਹਾ ਟੁੱਟ ਜੂਗੀ, ਡਿੱਗ ਜੂ। ਤਾਂ ਉਹਦੇ 'ਚ ਕੀ ਆ, ਉਂਗਲਾਂ ਲਾ ਲਾ ਕਰ ਰਿਹਾ ਕਿ ਆਹ ਇਹ ਖਿੱਚ ਸਕਦਾ ਮੈਂ, ਆਹ ਖਿੱਚ ਸਕਦਾ ਮੈਂ, ਆਹ ਖਿੱਚ ਸਕਦਾ ਮੈਂ। ਕਹਿੰਦਾ ਨਹੀਂ ਨਹੀਂ ਨਹੀਂ। ਸੌਂਫ ਖਾਂਦੇ ਨੇ, ਸੌਂਫ ਥੱਲੇ ਸਿੱਟਤੀ। ਨਹੀਂ ਥੱਲੇ ਨੀ ਡਿੱਗਦੀ ਹੁਣ ਖਾਣੀ, ਬਸ ਆ ਜਾ ਉੱਧਰ ਚੱਲੀਏ, ਆ ਜਾ। ਨੋ, ਰਾਖੜੇ ਪੈਣਗੇ ਹੁਣ, ਆ ਜਾ ਇੱਧਰ ਓਏ। ਹਾਂਜੀ, ਬ੍ਰੇਕਫਾਸਟ ਕਰੀਏ। ਤੇ ਉਹ ਸ਼ਰਾਰਤੀ ਬੰਦਾ, ਪਰ ਇਹਨੇ ਮੈਨੂੰ ਹੁਣ ਮੇਰਾ ਬ੍ਰੇਕਫਾਸਟ ਇੰਜੋਏ ਕਰਨ ਨਹੀਂ ਦੇਣਾ। ਤੇ ਵੱਡਾ ਵੀਰ ਆ ਗਿਆ,
ਕੱਢ ਲਿਆਂਦਾ ਘਰੋਂ।
ਮਸਾਂ ਘਰੋਂ ਕੱਢਿਆ ਇਹ। ਉਹ ਮੈਨੂੰ ਗਾਲਾਂ ਕੱਢੀ ਜਾਂਦਾ ਵਾ, ਤੂੰ ਮੈਨੂੰ ਉਹ ਨਹੀਂ ਕਰਦਾ।
ਕੁਲਚੇ ਨਹੀਂ ਖਵਾਉਂਦਾ।
ਤੇ ਹੁਣ ਮੈਂ ਕਿਹਾ ਸਾਲਾ ਨਿਕਲ ਤਾਂ ਬਾਹਰ, ਕਹਿੰਦਾ ਤੂੰ ਟਾਈਮ ਨਹੀਂ ਕੱਢਦਾ। ਮੈਂ ਮੇਰਾ ਟਾਈਮ ਹੀ ਆ, ਆਪਦਾ ਦਾ ਕੰਮ ਆ।
ਬਸ ਵੀਰੇ ਬਸ।
ਵਾਹ, ਹੁਣ ਅੱਜ
ਚੱਲਦੀ ਨਹੀਂ, ਮੋਟਾ ਜ਼ਿਆਦੇ ਹੋ ਗਿਆ।
ਭਾਰੀ ਭਾਰੀ ਹੋ ਗਿਆ, ਭਾਰੀ ਹੋ ਗਿਆ,
ਭਾਰ ਜ਼ਿਆਦੇ ਹੋ ਗਿਆ। ਤੇ ਪਿੱਛੇ ਬਹਿ ਜਾ।
ਆਹ ਕੱਢ ਲਈ, ਕੱਢ ਲਈ। ਚਲੋ ਪਰੇ ਹੋ ਜਾ, ਪਰੇ ਹੋ ਜਾ। ਆਹ
ਜਾ।
ਦੇਖਤੇ ਰਹੀਏ ਆਜ ਤੱਕ।
ਬਹੁਤ ਭਾਰੀ ਹੋ ਗਿਆ, ਇਹਨੇ weight ਵਧਾ ਲਿਆ ਕਾਫੀ। ਤੇ ਹੁਣ ਇਹ ਕਹਿੰਦਾ ਮੈਂ ਆਇਆ ਇੰਨੇ ਦਿਨਾਂ ਦਾ, ਤੂੰ ਮੈਨੂੰ ਵਿਆਹ ਦਿਖਾਤੇ, ਖਵਾਤੇ, ਪਿਲਾਤੇ, ਬਟ ਤੂੰ ਕੁਲਚਾ ਨਹੀਂ ਖਵਾਇਆ। ਮੈਂ ਕਿਹਾ ਚੱਲ ਕੁਲਚਾ ਖਾ ਗਈ ਯਾਰ।
ਬਰਗਰ ਵੀ ਖਵਾ ਸਕਦਾ ਤੇਰੀ ਮਰਜ਼ੀ।
ਬਰਗਰ ਤਾਂ ਯਾਰ ਰਾਤ ਨੂੰ ਸਵਾਦ ਲੱਗਦਾ, ਪਰ ਤਾਂ ਸਾਨੂੰ ਸਾਡੀ ਜਵਾਨੀ ਦਾ ਟਾਈਮ ਯਾਦ ਆ ਗਿਆ, ਹੁਣ ਤਾਂ ਬੁੜੇ ਹੋ ਗਏ ਸੀ।
ਜਵਾਕਾਂ ਵਾਲਾ ਹੋਇਆ ਇਹ ਤਾਂ
ਹਾਂ, ਮੈਂ ਜਵਾਕਾਂ ਵਾਲਾ ਹੋ ਗਿਆ, ਇੰਨੇ ਵੀ ਹੋ ਜਾਣਾ ਇੱਕ ਅੱਧੇ ਸਾਲ ਚ।
ਇਹ ਤਾਂ ਲੱਗਣਾ ਟਾਈਮ।
ਪਰ ਅਸੀਂ ਕਦੋਂ ਹੁੰਦੇ ਸੀ ਨਾ ਉਰੇ ਪੜ੍ਹਦੇ ਹੁੰਦੇ ਸੀਗੇ ਅਸੀਂ, ਆਹੀ ਸਕੂਟਰੀ ਸੀਗੀ, ਆਹੀ ਸਕੂਟੀ ਸੀ, ਸਾਨੂੰ ਯਾਦ ਆਇਆ ਸੀ, ਇਹ ਲੌਂਗੋਵਾਲ ਤੋਂ ਲੈ ਕੇ ਆਏ ਸੀਗੇ। ਉਦੋਂ ਡੈਡੀ ਲੱਗੇ ਹੁੰਦੇ ਸੀਗੇ ਏਜੰਸੀ 'ਚ। ਅਸੀਂ ਸਾਨੂੰ ਗੱਡੀ ਵਰਗਾ ਚਾਅ, ਜਿਵੇਂ BMW ਨੀ ਲਿਆਂਦੀ ਹੁੰਦੀ, ਉਵੇਂ ਚਾਅ ਸਾਨੂੰ ਇੰਨੇ ਗੇੜੇ ਕੱਢੇ ਇਹਦੇ ਤੇ। ਬਚਪਨ ਤੋਂ ਲੈ ਕੇ ਅਸੀਂ ਹੁਣ ਤੱਕ ਇਕੱਠੇ ਹੀ ਆ। ਦੇਖ, ਇਹ ਆ ਮੇਰਾ ਜਿਗਰੀ। And there is little bit change in the plan.
Fish pakora ਖਾਵਾਂਗੇ।
ਘਰੋਂ ਹੋਮ ਮਿਨਿਸਟਰ ਦਾ ਫੋਨ ਆ ਗਿਆ ਇਹਨੂੰ,
ਮੰਨਣੀ ਪੈਂਦੀ ਹੈ ਵੀਰੇ।
ਤੇ ਸਾਨੂੰ ਹੋਮ ਮਿਨਿਸਟਰ ਲੈ ਕੇ ਆਉਣਾ ਪੈਣਾ ਘਰੋਂ ਜਾ ਕੇ। ਇਹ ਵਿਚਾਰੇ ਜਿਹੜੇ ਆਜ਼ਾਦ ਪੰਛੀ ਸੀ ਨਾ, ਆਜ਼ਾਦ ਪੰਛੀ,
ਅੰਕਲ ਬਹਿ ਚੁੱਕੇ ਆ ਵੀਰੇ।
ਇਹ ਹੁਣ ਇਹ ਵਿਚਾਰੇ ਘੂਰੀਆਂ ਤੇ ਮੁੜ ਜਾਂਦੇ ਨੇ ਕਿ ਨਾ ਨਾ ਯਾਰ ਮੁੜਨਾ ਪੈਣਾ। ਮੈਨੂੰ ਕਹਿੰਦਾ ਪਲਾਨ ਕੈਂਸਲ ਹੋ ਗਿਆ ਹੈ। ਕਿਉਂ? ਕਹਿੰਦਾ ਉਹ ਘਰੇ ਜਾਣਾ ਪੈਣਾ। ਚੱਲ ਫਿਰ ਜਾ ਆਉਣੇ ਆ।
ਇੰਨੀ ਗੰਦੀ ਗੱਡੀ।
ਹੋ ਗਈ। ਤਾਂ ਹੁਣ ਅਸੀਂ ਆ ਗਏ ਆਪਦੇ ਘਰੇ। ਹੁਣ ਘਰੋਂ ਲਵਾਂਗੇ ਭਰਜਾਈ ਨੂੰ, ਭਰਜਾਈ ਦਾ ਕਰਾਉਣਾ ਫੇਸ਼ੀਅਲ, ਉਹਨੂੰ ਓਰੇਨ ਛੱਡ ਕੇ ਫਿਰ ਅਸੀਂ ਗੇੜੀ ਤੇ ਲੰਘਾਂਗੇ। ਦੇਖੋ ਵਿਆਹੇ ਬਾਰੇ ਬੰਦਿਆਂ ਦੀਆਂ ਡਿਊਟੀਆਂ ਹੁੰਦੀਆਂ ਨੇ। ਪਹਿਲਾਂ ਭਰਜਾਈ ਨੂੰ ਬਿਊਟੀ ਪਾਰਲਰ ਛੱਡ ਕੇ ਆਉਣਾ, ਹੁਣ ਬਿਊਟੀ ਪਾਰਲਰ ਤੋਂ ਲੈ ਕੇ ਆਉਣਾ। ਹੈ
ਵੀਰੇ, ਕੋਟ ਪੈਂਟ ਦੇਤਾ ਪ੍ਰੈਸ ਨੂੰ
ਕਿੱਥੇ ਆ ਕੋਟ ਪੈਂਟ?
ਗੱਡੀ 'ਚ।
ਅੱਛਾ, ਬੜੀ ਛੇਤੀ ਯਾਦ ਆ ਗਿਆ ਤੈਨੂੰ। ਡਿਊਟੀ ਤੋਂ ਵਿਹਲਾ ਹੋ ਕੇ ਹੁਣ ਦਿਮਾਗ ਆਇਆ ਨਾ ਕਿ ਅਸੀਂ ਵੀ ਤਿਆਰ ਹੋਣਾ ਵਿਆਹ ਜਾਣ ਲਈ। ਦੇ ਜਾਂਦੇ ਆ ਜਾਂਦੇ ਹੋਏ। ਇਹ ਬੰਦਾ, ਜੇ ਇਹ ਬੰਦੇ ਦਾ ਤੁਸੀਂ ਮੇਰੇ ਜਵਾਨੀ ਦਾ ਟਾਈਮ ਦੇਖੋਗੇ ਨਾ, ਇਹ ਬੰਦੇ ਦੇ ਜਵਾਨੀ ਤੇ ਹੁਣ ਵਾਲੇ ਟਾਈਮ 'ਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ। ਕੀ ਕੀ ਰਾਜ ਦੱਸਾਂ ਮੈਂ ਇਹਦੇ ਤੁਹਾਨੂੰ। ਹੋਰਾਂ ਨੂੰ ਵੇਟ ਕਰਾਉਣ ਵਾਲਾ ਬੰਦਾ ਅੱਜ ਬੈਠਾ ਆਪ ਵੇਟ ਕਰ ਰਿਹਾ। ਹੁਣ ਇਹਨੂੰ ਬਿਊਟੀ ਆਟੇ ਦਾਲ ਦਾ ਭਾਅ ਪਤਾ ਲੱਗਦਾ ਇਹਨੂੰ, ਪਰ ਇਹਨੂੰ ਹੁਣ ਸੁਰਖੀ ਬਿੰਦੀ ਦਾ ਭਾਅ ਵੀ ਪਤਾ ਲੱਗਦਾ।
ਇੰਨਾ ਡਰ ਪ੍ਰੀਤ ਕੋਈ ਨਾ।
ਠੀਕ ਹੈ ਜੀ, ਠੀਕ ਹੈ।
ਐ ਡਰਨ ਨਾਲ ਕੀ ਹੁੰਦਾ ਯਾਰ, ਹੁੰਦਾ ਯਾਰ ਡਰਨ ਨਾਲ। ਸਹਿਮੇ ਜਗ੍ਹਾ ਤੋਂ ਬੈਠਾ ਤੂੰ।
ਇੱਕ ਮਿੰਟ, ਇੱਕ ਮਿੰਟ।
ਹੈ ਪ੍ਰੀਤ,
ਹਾਂ ਦਲੀਪ,
ਸਹਿਮੇ ਜਗ੍ਹਾ ਤੋਂ ਬੈਠਾ।
ਮੈਂ ਦੇਖ ਪਤਾ ਨਹੀਂ, ਮੈਂ ਤਾਂ ਬਾਹਰ ਸੀਗਾ।
ਕਿਵੇਂ?
ਕਿ ਤੂੰ ਲੇਟ ਹੋ ਜਾਏਗਾ।
ਮੈਂ ਕੋਈ ਚੱਕਰ ਨਹੀਂ, ਮੈਂ ਤਾਂ ਲੇਟ ਹੀ ਜਾਂਦਾ।
ਵੱਡੀ ਬੀਬੀ ਨੂੰ ਫੋਨ ਤੇ ਕਰਦਾ। ਮੈਂ ਸਹਿਮਾ ਨਹੀਂ।
ਮੇਰੇ ਤਾਂ ਉਹ ਵੀ ਗਾਲਾਂ ਪੈਂਦੀ ਰਹਿੰਦੀ ਸੀ ਰੋਜ਼ ਲੇਟ ਆਏ ਸੀ। ਕੱਲ ਮੈਂ ਸੁੱਖ ਨਾਲ ਟਾਈਮ ਤੇ, ਹਾਂ ਕੱਲ ਵੀ ਲੇਟ ਹੋ ਗਿਆ ਸੀ, ਕੱਲ ਵੱਡੇ ਨੇ ਲੇਟ ਕਰਾਤਾ ਸੀ। ਪਰ ਕੱਲ ਤਾਂ ਐਵੇਂ ਸੀ ਨਾ, ਮੇਰੇ ਕੋਲ ਰਿਸ਼ਵਤ ਸੀਗੀ।
ਬੋਲ।
ਆ ਹੁਣ ਇਹ ਹੁਣ ਤੱਕ ਇਹ ਡਰਿਆ ਸਹਿਮਿਆ ਬੈਠਾ ਸੀਗਾ, ਹੁਣ ਇਹਨੂੰ ਨਾਲ ਸਾਥ ਮਿਲ ਗਿਆ ਨਾ। ਉਹ ਇੰਨਾ ਨਾ ਡਰਾ ਕੇ ਰੱਖਿਆ ਕਰ ਤੈਨੂੰ।
ਸਾਥ ਨਿਭਾਣਾ ਸਾਥੀਆ।
ਇਹ ਇੰਨੀ ਜਿਹੜੀ ਤੂੰ ਘੂਰ ਦਿੰਦੀ ਆ ਨਾ, ਘੂਰੀਆਂ ਸਾਡੇ ਮੁੰਡੇ ਨੂੰ।
ਹਾਂ, ਡਰਦੇ ਨਹੀਂ।
ਡਰਦਾ ਨਹੀਂ ਹੈਗਾ ਇਹ?
ਨਹੀਂ, ਬਿਲਕੁਲ ਵੀ ਨਹੀਂ।
ਨਹੀਂ।
ਡਰਦਾ ਨਹੀਂ ਤੂੰ?
ਨਹੀਂ।
ਆਹ ਡਰਦਾ ਨਹੀਂ ਤੂੰ।
ਹਾਂ, ਕਿਉਂ ਡਰ ਰਿਹਾ? ਅਫਸਰ ਬੰਦਾ।
ਅਫਸਰ ਬੰਦੇ। ਜਦੋਂ ਪੁਰਾਣਾ ਪ੍ਰੀਤ ਦਿਖਾਈ ਨਾ, ਪਰ ਪੁਰਾਣਾ ਇਹਦਾ ਬਹੁਤ ਸੁਧਰਿਆ ਹੋਇਆ ਇਹ, ਇੰਨਾ ਸਿਆਣਾ ਬੰਦਾ ਅੱਜ ਇਹ ਬੈਠਾ ਉਸੇ ਔਰੇਨ ਦੇ ਐ ਵੇਟ ਕਰੇ। ਮੈਂ ਕਿਹਾ ਪ੍ਰੀਤ ਤੂੰ ਐਡੀ ਵੇਟ ਕਰਨ ਵਾਲਾ ਇੱਥੇ ਜਾਏਗਾ ਨਹੀਂ ਸੀ ਬਈ, ਤੂੰ ਵੇਟਾਂ ਕਰਾਉਣ ਵਾਲਾ ਸੀਗਾ।
That is called love, true love.
True love.
My God, true love, true
True love.
ਹੈਗਾ ਹੀ ਆ ਫਿਰ, ਹੈਗਾ ਹੈ ਨਾ, ਹੈਗਾ।
love. ਉਹ ਇਹਨਾਂ ਨੂੰ ਦਿਓ ਦੁਆਵਾਂ ਦੇ ਦਿਓ ਇਹਨਾਂ ਨੂੰ ਕਿ ਤੁਹਾਡਾ ਵਿਆਹ ਹੋਵੇ। ਦੁਆਵਾਂ ਤਾਂ ਦੋ, ਉਹ ਦੁਆਵਾਂ ਦਿਓ ਇਹਨਾਂ ਨੂੰ ਕਿ ਤੁਹਾਡਾ ਵਿਆਹ ਹੋਵੇ।
ਸਾਡਾ ਵਿਆਹ ਹੋਊਗਾ ਦੋਨਾਂ ਜਾਣੇ ਦਾ। ਸਾਡਾ ਤਾਂ ਹੋਇਆ ਹੋਇਆ।
ਸਾਡਾ ਤਾਂ ਹੋਇਆ ਹੋਇਆ।
ਹੋਰ ਘੁੰਮਣ ਜਾਵਾਂਗੇ ਦੋਨਾਂ ਜਣੇ।
ਰੇਂਜ ਰੋਵਰ ਚ ਆਇਆ ਸਾਡੀ ਲੈਵਲ ਕਰਾਏ ਨੇ।
ਕੀ ਕਰਾਓਗੇ?
ਬਸ 10 ਰੁਪਏ ਦੇ ਦੇ। 10 ਰੁਪਏ ਨਾਲ ਕੀ ਫੋਰਚੂਨਰ ਆ ਜੂਗੀ? ਮੈਨੂੰ ਤਾਂ ਦੇ ਦੇ 10 ਰੁਪਏ ਦੇ ਦੀ। ਉਹ ਹੋਇਆ ਹੋਇਆ ਸਾਡਾ ਵਿਆਹ।
ਉਹਨੇ ਇੱਕ ਫਿਰ ਉਹ ਇਹਨਾਂ ਦਾ ਮੂੰਹ
ਉਹਨੂੰ 20 ਰੁਪਏ ਦੇ ਤੇ ਉਹ ਕਹਿੰਦੇ
ਓਏ ਵੰਡ ਲੋ।
ਉਹੀ ਤਾਂ ਹੈਗਾ।
ਫੇਰ ਢਾਲਾ ਜਾ ਕੇ ਉਹਨੂੰ ਢਾਲਾ ਉਹਨੂੰ, ਉਰੇ ਆ ਦੇ ਜਿਹੜੇ 10 ਪੈਸੇ।
ਉਹ ਵੀ ਬੰਦ ਜਾਂਦੇ ਨੇ।
ਮੈਂ ਤਾਂ ਵੀਰੇ ਦੀ ਬਣਾ ਲਿਆ ਤਾਂ। ਕੀ ਨਾਮ ਆ ਵੀਰੇ ਤੁਹਾਡਾ? ਅਮਿਤ?
नहीं, विनय।
ਕੀ ਆ?
विनय नाम है मेरा।
ਵਿਨੇ।
ਅਮਿਤ ਬਡਾਲਾ।
ਅੱਛਾ, ਆਹ ਤੁਹਾਡਾ ਸਾਗਰ ਮਹਿੰਦੀ ਆਰਟ।
नहीं, अमित। हाँ।
ਠੀਕ ਆ, ਸਾਗਰ ਮਹਿੰਦੀ ਆਰਟ।
3D ਮਹਿੰਦੀ ਲਈ 100% ਗਰੰਟੀ।
3D ਮਹਿੰਦੀ ਲਵਾਉਣੀ ਆ?
ਮਹਿੰਗਾਈ ਦਾ ਕੀ ਹੈ? ਮਹਿੰਗਾਈ ਦਾ, ਮਹਿੰਦੀ ਦਾ,
ਮਹਿੰਦੀ ਦਾ ਰੰਗ ਛੱਡਣ ਦੀ ਮਹਿੰਗਾਈ ਦਾ ਦੱਸੀ ਜਾਂਦਾ।
ਮਹਿੰਗਾਈ ਦਾ ਰੰਗ ਛੱਡ ਗਈ, ਮਹਿੰਗਾਈ ਦਾ ਰੰਗ ਛੱਡ ਗਈ।
ਮੇਰੇ ਤੋਂ ਇਟਲੀ।
ਹਾਂਜੀ ਮੈਡਮ।
ਡਿਨਰ ਹੋ ਰਿਹਾ, ਇੱਧਰ ਡਿਨਰ ਹੋ ਰਿਹਾ, ਸਨੈਕਸ ਸਨੈਕਸ।
ਬੇਲਪੁਰੀ ਬੇਲਪੁਰੀ ਬੇਲ। ਇਹ ਮਹਿੰਦੀ ਦੇ ਨਾਲ ਤੇਰੇ ਹੱਥਾਂ ਦੀ ਮਹਿੰਦੀ।
ਮਹਿੰਦੀ ਲੱਗ ਰਹੀ ਆ ਮੇਰੇ।
ਇੱਕ ਵੀ ਲੈਣ ਮੈਂ ਉਹ ਪੈ ਗਈ ਨਾ, ਉਹ ਮੈਂ ਨਹੀਂ ਨਹੀਂ।
ਦੇਖ ਲੈ ਫਿਰ ਤਾਨੇ ਕਹਿੰਦੇ ਮਿਲ ਗਏ ਮਹੀਨਾ।
ਹਾਂ।
ਦੇਖੀ ਮੇਰੀ ਮੈਂ ਲਈ ਸੀ, ਇਹ ਬੰਦੇ ਨੇ ਤੇ ਡਾਕਾ ਮਾਰ ਲਿਆ।
ਹਾਂਜੀ, ਕੀ ਕੀ ਬਚਨ ਕੀ ਦੇ ਰਹੇ ਤੁਸੀਂ ਉਪਦੇਸ਼?
ਹਾਂ ਹਾਂ।
ਸਾਡੇ ਘਰੇ ਮੈਂ ਕਿਹਾ ਸਾਈਕਲ ਆਪਦੀ ਜ਼ਰੂਰਤ ਵਾਲੀ।
ਹੂੰ। ਫੇਰ
ਉਹ ਕੀ ਹੈ?
ਨਹੀਂ, ਉਹ ਤਾਂ ਤੇਰੀ ਮੈਂ ਗੱਲ ਪੂਰੀ ਸਮਝ ਗਿਆ।
ਖੋਲਣ ਖੋਲਣ
ਫਿਰ ਇੱਧਰ ਹੱਥ ਤੇ ਨਹੀਂ ਲਵਾਉਣੀ,
ਹੈ ਲੈ,
ਬਾਅਦ ਚੋਂ ਬੰਨ ਲੈਣਗੇ ਫਿਰ।
ਜਦੋਂ ਮੈਨੂੰ ਕੋਈ ਨੋਟ ਕਰ ਰਿਹਾ ਨਾ, ਮੈਂ ਤਾਂ ਖਾਇਆ ਨਹੀਂ ਜਾਂਦਾ।
ਮੈਂ ਕੋਈ ਨੋਟ ਕਰਿਆ। ਬਾਬੇ ਦਾ ਜਾਦੂ ਸ਼ਕਤੀਆਂ ਦਾ ਧਾਗਾ ਸੀ।
ਕਿਹੜੀਆਂ ਜਾਦੂਈ ਸ਼ਕਤੀਆਂ?
ਤੂੰ ਮਾਤਾ ਮਾਤਾ ਵਾਲੀ ਫਿਲਮ ਦੇਖੀ ਨਹੀਂ?
ਕਿਹੜੀ ਜਾਦੂਈ ਸ਼ਕਤੀਆਂ? ਵਿਆਹ ਤੋਂ ਪਹਿਲਾਂ ਹੀ ਹੁੰਦੀਆਂ ਨੇ ਇਹ, ਬਾਅਦ ਚ ਉਤਰ ਜਾਂਦੀਆਂ ਨੇ ਸਾਰੀਆਂ।
ਨਾਲਾ ਭਰਜਾਈ
ਬਾਅਦ ਚ ਕੋਈ ਜਾਦੂਈ ਸ਼ਕਤੀ ਨਹੀਂ ਕੰਮ
ਹੈ।
ਹੁਣ ਤਾਂ ਕਹਿੰਦੇ ਕਾਬੂ,
ਕਰਦੀ ਹੈਗੀ।
ਉਹ ਤੂੰ ਇੰਨੇ ਤੰਗ ਕਰੀ ਆ ਭਰਜਾਈ ਯਾਰ ਤੂੰ।
ਹੁਣ ਤਾਂ ਕਾਬੂ ਕਰ ਲਿਆ ਕਹਿੰਦੇ।
ਹਾਂ, ਮੈंने ਮੁਝ ਪਾ ਦੋ ਯਾਰ, ਮੇਰੇ ਤੋਂ ਨਹੀਂ ਖਾਇਆ ਜਾ ਰਿਹਾ। ਹਾਂ, ਬਾਈਟ ਮੈਂ ਦੋ, ਮੇਰੇ ਤੋਂ ਚੱਕੀ ਨਹੀਂ ਜਾ ਰਹੀ ਸੱਚੀ।
ਵਿਆਹ ਤੋਂ ਪਹਿਲਾਂ ਹੀ ਬੰਦੇ ਹੋਰ ਤਰ੍ਹਾਂ ਦੇ ਹੁੰਦੇ ਆ, ਬਾਅਦ ਚ ਤਾਂ ਬਦਲ ਹੀ ਜਾਂਦੇ ਆ।
ਆਹੋ।
ਦੇਖੋ ਜੀ, ਇਹਨਾਂ ਦੇ ਵਿਆਹ ਨੂੰ ਤਾਂ ਹਲੇ ਸਾਲ ਹੀ ਹੋਇਆ।
ਕੀ ਯਾਰ, ਪਰ ਇੰਨਾ ਤੰਗ ਕਰ ਲਿਆ ਯਾਰ ਤੂੰ।
ਬਹੁਤ।
ਮੈਨੂੰ ਇਹ ਉਮੀਦ ਨਹੀਂ ਸੀ।
ਕਹਿ ਕੌਣ ਰਿਹਾ?
ਅਸੀਂ
ਕਹਿ ਕੌਣ ਰਿਹਾ?
ਕੀ ਓਏ
ਮਾੜਾ ਜਿਹਾ ਕੈਮਰੇ ਤੇ ਕਹਿ ਕੌਣ ਰਿਹਾ?
ਨਾ ਜੀ ਦੱਸੋ, ਕੈਮਰਾਮੈਨ ਪਿੱਛੋਂ ਆਵਾਜ਼ ਮਾਰੋ।
ਨਹੀਂ, ਦੇਖੋ, ਮੈਂ ਤਾਂ ਸੁਖੀ ਹਾਂ।
ਕੈਮਰੇ ਦੇ ਅੱਗੇ
ਨਹੀਂ ਨਹੀਂ, ਮੈਂ ਸੁਖੀ ਹਾਂ।
ਭਰਜਾਈ ਵੀ ਦੁਖੀ ਆ।
ਮੇਰਾ ਬੰਦਾ ਮੈਨੂੰ ਇੰਜੋਏ ਕਰਾਉਂਦਾ।
ਭਰਜਾਈ ਨਾ
ਤੁਸੀਂ ਕਿਹਾ ਹੋਇਆ ਇਹ ਬੰਦਾ ਵਿਆਹ ਤੋਂ ਬਾਅਦ ਬਦਲ ਗਿਆ।
ਐਂ ਨਹੀਂ ਮਾੜਾ ਮੋਟਾ। ਹਾਂ, ਉਵੇਂ ਤਾਂ ਬਦਲ ਗਏ, ਉਵੇਂ ਤਾਂ ਬਦਲ ਗਏ, ਉਵੇਂ ਤਾਂ ਹੀ ਮਤਲਬ ਐ ਸੀ ਪਹਿਲਾਂ ਮੇਰੀ ਇੱਕ ਵਾਰ ਤੇ ਆਉਂਦੇ ਸੀ ਨਾ, ਹੁੰਦਾ ਦੂਜੀ ਤੀਜੀ ਚ ਆ ਜਾਂਦੇ।
ਨਾ ਭਰਜਾਈ ਵੀ ਐਂਦਾ ਸੁਖੀ ਆ, ਸੁਖੀ ਨਾ ਭਰਜਾਈ ਨਜ਼ਾਰੇ ਚ ਬੁਲਾ ਨਾ, ਇਹ ਦੁੱਖ ਨਾ ਸੁਣਾ ਬਲੌਗ ਚ ਤਾਂ।
ਉਹ ਮੈਨੂੰ ਨੀ ਪਤਾ।
ਬਸ।
ਬਸ ਰਹਿਣ ਦੇ ਛੇੜ ਤਾਂ ਦਰਦਾਂ ਨੂੰ, ਮੈਂ ਤਾਂ ਦਰਦ ਸੁਣਾਇਆ ਨਹੀਂ ਜਾਣਾ। ਖਾ ਲਾ ਓਏ, ਸਵਾਦ ਹੈ। ਮੱਛੀ ਖਾਵਾਂਗੇ। ਇਹ ਮੱਛੀ ਲਈ ਨਾ ਢਿੱਡ ਦੇ ਵਿੱਚ ਪਾਣੀ ਤੈਰਦਾ ਰਹੇ, ਇਹਨਾਂ ਚੀਜ਼ਾਂ ਨਾਲ ਭਰ ਨਾ ਜਾਵੇ,
ਓਏ, ਨੌਨ ਵੈਜ ਗੱਲਾਂ ਨਹੀਂ ਕਰਨੀ,
ਇਸ ਕਰਕੇ ਮੱਛੀ ਦੀ ਪਾਣੀ।
ਫੈਮਿਲੀ ਵਲੌਗ ਹੈ।
ਤੂੰ ਖਾ ਕੇ ਰਿਹਾ।
ਕਿੰਨਾ ਕੁੱਬ ਕੱਢਿਆ ਦੇਖੀ, ਕਿੰਨਾ ਕੁੱਬ ਕੱਢਿਆ, ਪਿੱਛੇ ਕੁੱਬ ਕੱਢਿਆ ਤਾਂ ਢਿੱਡ ਕੱਢਿਆ, ਇਹ ਕੀ ਗੱਲ ਬਣੀ ਹੈ?
ਕਿੰਨੇ
ਦੋਵਾਂ ਓਏ ਵੀਰੇ ਨੇ ਨਾਲ ਦੀ ਨਾਲ ਪੋਸਟ ਚੇਂਜ ਕਰ ਲਿਆ, ਇਹ ਕੱਟ ਕਰ ਦਾਂਗੇ ਆਪਾਂ।
ਕੋਈ ਕੱਟ ਨਹੀਂ ਹੈ।
ਕਿਹੜੇ ਹੱਥ ਤੇ ਲਿਖੇਗਾ ਨਾਮ ਬਾਈ?
ਅਸੀਂ ਦਿਲ ਤੇ ਰੱਖਾਂਗੇ ਤੇਰਾ ਨਾਲ ਰੱਖੇ।
ਮੈਨੂੰ ਜਦੋਂ ਐ ਕਹਿੰਦੇ ਹੁੰਦੇ ਸੀ ਨਾ, ਮੈਂ ਤੇ ਟੈਟੂ ਬਣਾ, ਮੈਂ ਕਿਹਾ ਮੈਂ ਦਿਲ ਤੇ ਲਗਾਇਆ।
ਅਰੇ ਸੱਚਾ, ਤੁਸੀਂ ਟੈਟੂ ਬਣਾਇਆ ਨਾ, ਦਿਖਾਇਓ।
ਓਏ ਯਾਰ, ਓਏ, ਇਹੀ ਗੱਲਾਂ ਤੋਂ ਘਰ ਵਾਲੀਆਂ ਦੁਖੀ ਹੁੰਦੀਆਂ।
ਠੀਕ ਹੈ।
ਅਰੇ ਇਹ ਤਿੱਲੀ ਲਾਉਂਦਾ ਬੰਦਾ।
ਚੱਲ ਤੂੰ ਜਾ ਸਪਲਾ ਯਾਰ ਲਿਆ ਕੇ। ਤੀਲੀ ਨਹੀਂ ਲਾ ਰਿਹਾ, ਅੱਗ ਹੀ ਲਾ ਰਿਹਾ ਤਾਂ ਅੱਗ ਪੈਟਰੋਲ ਮਾਰ ਰਿਹਾ ਸੀ।
ਸਾਡੇ ਘਰੇ ਨਹੀਂ ਜਸ, ਸਾਡੇ ਘਰੇ ਸਾਈਕਲ ਹੈ 1947।
ਤੁਸੀਂ 47 ਦਾ ਸਾਈਕਲ ਕੀ ਕਰ ਰਹੇ ਹੋ? ਪਹਿਲਾਂ ਇਹ ਦੱਸੋ ਮੈਨੂੰ। 1947 ਦਾ ਸਾਈਕਲ ਹੀ ਨਹੀਂ ਵੇਚਿਆ ਇਹਨਾਂ ਨੇ ਅਜੇ ਤੱਕ, ਉਹੀ ਰੱਖੀ ਹੋਈ ਨੇ।
ਚੱਲਦਾ ਤਾਂ ਹੈ ਨਹੀਂ ਫਿਰ।
ਫਿਰ ਕਿਉਂ ਰੱਖਿਆ ਹੋਇਆ ਤੁਸੀਂ? ਇੱਕ ਤਾਂ ਸਟੈਂਡ ਹੀ ਦੇਖੀ ਜਾਂਦੇ ਨੇ ਖੜੇ ਦਾ ਸਾਈਕਲ, 1947 ਦੇ ਸਾਈਕਲ ਖੜੇ ਦਾ ਸਟੈਂਡ ਹੀ ਦੇਖੀ ਜਾਂਦੇ ਨੇ ਕਿ ਇਹਦਾ ਸਟੈਂਡ ਆ, ਇਹਦਾ ਸਟੈਂਡ ਆ। ਉਹ ਕੰਮ ਤਾਂ ਕਿਸੇ ਦਾ ਹੈਗਾ ਨਹੀਂ। ਉਹਦੇ ਤੇ ਪਟਾ ਪੁਟਾ ਚਾੜੋ, ਤੂੰ ਉਹਨੂੰ ਪੈਡਲ ਮਾਰਿਆ ਕਰ, ਨਾਲੇ ਤਾਂ ਬਿਜਲੀ ਪੈਦਾ ਹੋਊ, ਨਾਲੇ ਤਾਂ ਬਿਜਲੀ ਬੋਰਡ ਵਾਲ ਨੂੰ ਬਿਜਲੀ ਵੇਚਣਗੇ ਇਹ, ਨਾਲੇ ਕੀ ਹੋਊਗਾ, weight ਘਟੂਗਾ।
ਚਰਬੀ।
ਵੀਰੇ ਹੁਣਾਂ ਦਾ ਵਾ ਸਾਗਰ ਮਹਿੰਦੀ ਆਰਟ, ਬਹੁਤ ਸੋਹਣੀ ਮਹਿੰਦੀ ਲਾਈ ਹੈ। ਆ ਵੀ ਸੋਹਣੀ ਆ, ਹੈਪੀ।
ਹੈਪੀ ਫਰੋਜ਼ਨ ਕਟੇ।
ਹਾਂ ਦੇਖੋ ਨਾ, ਇਹ ਹੈਗਾ ਤਾਂ ਕੇਅਰਿੰਗ ਹਸਬੈਂਡ ਐਵੇਂ ਤਾਂ, ਐ ਤਾਂ ਹਰ ਇੱਕ ਦਿਲ ਦੀਆਂ ਇੱਛਾ ਪੂਰੀਆਂ ਕਰਦਾ ਇਹ। ਬਾਕੀ ਵੀਰੇ ਹੁਣਾਂ ਦਾ ਵਾ ਸਾਗਰ ਮਹਿੰਦੀ ਆਰਟ, ਬਹੁਤ ਸੋਹਣੀ ਲਾਈ ਆ ਮਹਿੰਦੀ। Okay bro,
ਮੇਰਾ ਫੋਨ ਤੁਹਾਡੇ ਕੋਲ ਨਾ।
yes yes. ਤਾਂ ਜੀ ਰਾਤ ਦੀ ਗੇੜੀ ਤੇ ਨਿਕਲਿਆ ਮੈਂ, ਮਨ ਕੀਤਾ ਵੈਸੇ ਕਿ ਸ਼ਹਿਰ ਦਾ ਗੇੜਾ ਮਾਰ ਕੇ ਆਈਏ ਰਾਤ ਨੂੰ। ਇਹ ਨਾ ਗੇੜੀ ਜਿਹੜੀ ਆ, ਮੈਂ ਅੱਜ ਇਕੱਲਾ ਹੀ ਆਇਆ, ਘੋਗੜ ਨਹੀਂ ਹੈਗੀ, ਘੋਗੜ ਘਰੇ ਸੀ। ਤੇ ਕੁਛ ਗੇੜੇ ਹੁੰਦੇ ਨੇ ਜਿਹੜੇ ਆਪਦੇ ਮਨ ਦੇ ਸਕੂਨ ਲਈ ਹੁੰਦੇ ਨੇ। ਊਂ ਹੀ ਬਸ ਬੈਠੇ ਬੈਠੇ ਮਨ ਕਰਿਆ, ਕਿਉਂਕਿ ਅੱਜ ਮੈਂ ਗੱਡੀ ਅੰਦਰ ਨਹੀਂ ਲਾਈ ਸੀਗੀ, ਗੱਡੀ ਬਾਹਰ ਹੀ ਖੜੀ ਸੀ, ਕਿਉਂਕਿ ਆਪਣੇ ਨਾ ਘਰੇ ਪੀਜੀ ਤੇ ਕਸ਼ਮੀਰ ਤੋਂ ਰਹਿੰਦੇ ਨੇ ਹੈਗੇ ਆਏ ਹੋਏ, ਤੇ ਕਸ਼ਮੀਰ ਤੋਂ ਅੰਕਲ ਹੁਣੀ ਆਏ ਨੇ, ਉਹਨਾਂ ਦਾ ਨਾ ਆਪਣੇ ਕੱਪੜੇ ਦਾ ਬਿਜ਼ਨਸ ਹੈ, ਉਹ ਕੱਪੜੇ ਸੇਲ ਕਰਦੇ ਨੇਗੇ। ਤਾਂ ਉਹਨਾਂ ਦਾ ਕੁਛ ਆਉਣਾ ਸੀਗਾ ਸਮਾਨ, ਤਾਂ ਹੁਣੀ ਮੇਰੇ ਮੂਹਰੇ ਮੂਹਰੇ ਜਿਹੀ ਲਾ ਕੇ ਗਿਆ ਟੈਂਪੂ ਵਾਲਾ ਸਮਾਨ, ਤਾਂ ਗੱਡੀ ਮੇਰੀ ਬਾਹਰ ਹੀ ਸੀ। ਤਾਂ ਹੁਣ ਗੱਡੀ ਅੰਦਰ ਲਾਉਣ ਤੋਂ ਪਹਿਲਾਂ ਮੇਰਾ ਮਨ ਕਰਿਆ ਕਿ ਚੱਲ ਯਾਰ ਇੱਕ ਗੇੜਾ ਸ਼ਹਿਰ ਦਾ ਮਾਰ ਕੇ ਆਈਏ, then ਫਿਰ ਜਾ ਕੇ ਗੱਡੀ ਅੰਦਰ ਲਾਉਣੇ ਆ।
ਤਾਂ ਜੀ ਆਪਾਂ ਆ ਗਏ ਘਰੇ। ਤਾਂ ਬਸ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਪਸੰਦ ਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਾਂਦੇ ਹੋਏ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਯਾਰ। ਸਬਸਕ੍ਰਾਈਬ ਨਹੀਂ ਕਰ ਰਹੇ, ਕੀ ਗੱਲ? ਕਰੋ ਯਾਰ ਸਬਸਕ੍ਰਾਈਬ ਤੇ ਕਮੈਂਟ ਕਰੋ ਯਾਰ ਵਧੀਆ ਵਧੀਆ ਜੀ। ਕਮੈਂਟ ਨਹੀਂ ਕਰ ਰਹੇ ਕੋਈ, ਕਮੈਂਟ ਕਰਕੇ ਜਾਓ ਯਾਰ। ਤਾਂ ਮਿਲਦਾ ਕੱਲ੍ਹ ਨੂੰ, ਹੁਣ ਦੇ ਦੇ ਗੁੱਡ ਨਾਈਟ। ਆਪਦਾ ਧਿਆਨ ਰੱਖੋ, ਖੁਸ਼ ਰਹੋ, ਨਜ਼ਾਰੇ ਲਓ।